ਕੇ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ, ਜਿੱਥੇ ਨੀਚ ਸਮਾਲੀਅਨ ਤਿੱਥੇ ਨਦਰ ਤੇਰੀ ਬਖਸ਼ੀਸ਼। ਗੁਰੂ ਸਾਹਿਬ ਸਾਨੂੰ ਪੈਰ ਪੈਰ ਤੇ ਗੁਰਬਾਣੀ ਦੇ ਵਿੱਚ ਸਿੱਖਿਆ ਦਿੰਦੇ ਆ ਔਰ ਸਾਨੂੰ ਸਾਰਿਆਂ ਨੂੰ ਏਕਤਾ ਦੇ ਸੂਤਰ ਦੇ ਵਿੱਚ ਪਰੋ ਕੇ, ਜੋ ਮੇਰੇ ਦਸਵੇਂ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਨੇ ਸਾਰੇ ਜਾਤਾਂ ਨੂੰ ਇਕੱਠਾ ਕਰਕੇ ਇੱਕੋ ਖੰਡੇ ਬਾਟੇ ਵਿੱਚੋਂ ਪਾਹਲ ਛਕਾ ਕੇ ਸਾਨੂੰ ਸਾਰਿਆਂ ਨੂੰ ਇੱਕ ਕੀਤਾ। ਗੁਰੂ ਸਾਹਿਬ ਨੇ ਉਸ ਟਾਈਮ ਖੜੇ ਹੋ ਕੇ ਕਿਹਾ ਸੀ ਕਿ ਇਨ ਗਰੀਬ ਸਿੱਖਨ ਕੋ ਦਿਓ ਪਾਤਸ਼ਾਹੀ ਤੋ ਯਾਦ ਕਰੇ ਹਮਰੀ ਗੁਰਿਆਈ। ਇਹ ਸਾਡੇ ਗੁਰੂਆਂ ਦੇ ਸੰਦੇਸ਼ ਨੇ, ਇਹ ਸਾਡੇ ਗ੍ਰੰਥਾਂ ਦੇ ਸੰਦੇਸ਼ ਨੇ, ਕਿਉਂਕਿ ਸਾਨੂੰ ਗੁਰੂਆਂ ਨੇ ਇਹੀ ਸਿਖਾਇਆ ਕਿ ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਉ। ਇਹ ਸਾਡਾ ਸਿਧਾਂਤ ਹੈ। ਪਰ ਇੱਕ ਸਿਰ ਫਿਰਿਆ ਜਿਹੜਾ ਕਿ ਨਾ ਸਿੱਖ ਸਿਧਾਂਤ ਨੂੰ ਜਾਣਦਾ, ਕਿਉਂਕਿ ਬਹੁਤ ਲੰਬਾ ਸਮਾਂ ਹੋ ਗਿਆ ਉਸ ਨੂੰ Punjab ਤੋਂ ਬਾਹਰ ਬੈਠੇ ਨੂੰ, ਨਾ ਉਸ ਦੀ ਅਕਲ ਹੈ ਤੇ ਨਾ ਸ਼ਕਲ ਹੈ, ਕਿਉਂਕਿ ਗੁਰੂ ਸਾਹਿਬ ਸਾਨੂੰ ਪੈਰ ਪੈਰ ਤੇ ਫਰਮਾਨ ਕਰਦੇ ਆ ਕਿ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾ ਹੈ। ਗੁਰੂ ਸਾਹਿਬ ਸਾਡੇ ਰਹਿਣੀ ਬਹਿਣੀ ਦੀ, ਜੋ ਸਾਡੇ ਧਰਮਾਂ ਦੇ ਵਿੱਚ, ਸਾਡੇ ਸੰਸਕਾਰ ਦੇ ਵਿੱਚ ਜੋ ਸਾਡੇ ਗੁਰੂ ਸਾਹਿਬਾਂ ਨੇ ਸਾਨੂੰ ਸਿੱਖਿਆ ਦਿੱਤੀ ਹੈ, ਇਸ ਉੱਤੇ ਇੱਕ ਵੀ ਪੁਆਇੰਟ ਉੱਤੇ ਉਹ ਜੋ ਅੱਗ ਲਾ ਕੇ ਕਹਿੰਦੇ ਡੱਬੂ ਕੰਧ ਤੇ, ਉਹ ਇੱਕ ਵੀ ਪੁਆਇੰਟ ਦੇ ਉੱਤੇ ਖਰਾ ਨਹੀਂ ਉਤਰਦਾ। ਔਰ ਉਸ ਨੂੰ ਮੈਂ ਸਮਝਦਾ ਕਿ Punjab ਆ ਕੇ, ਕਿਉਂਕਿ ਬਹੁਤ ਲੰਬਾ ਸਮਾਂ ਬਾਹਰ ਬੈਠੇ ਨੂੰ ਹੋ ਗਿਆ, ਤੇ ਇੱਕ ਕਾਮਰੇਡਾਂ ਵਾਲੀ ਮੈਨੂੰ ਲੱਗਦਾ ਕਿ ਉਹਦੀ ਸੋਚ, ਜਿਹੜਾ ਕਿ ਇੱਕ ਇਦਾਂ ਦੀ ਸੋਚ ਜਿਹੜੀ ਕਿ ਦੋ ਫਿਰਕਿਆਂ ਨੂੰ ਲੜਾਉਂਦੀ ਹੈ, ਜਿਹੜੀ ਕਿ ਦੋ ਧਰਮਾਂ ਨੂੰ ਆਪਸ ਦੇ ਵਿੱਚ ਪਾੜ ਪਾਉਂਦੀ ਹੈ, ਜਿਹੜੀ ਕਿ ਜਾਤਾਂ ਮਜ਼ਹਬਾਂ ਦੇ ਗੇੜ ਦੇ ਵਿੱਚ ਆਪਸ 'ਚ ਫਸਾ ਕੇ ਲੋਕਾਂ ਨੂੰ ਆਪਸ ਦੇ ਵਿੱਚ ਲੜਾਉਂਦੇ ਆ, ਇਹਨਾਂ ਲੋਕਾਂ ਦੀ Punjab ਦੇ ਲੋਕ ਜਿਹੜੇ ਆ ਇਹਨਾਂ ਤੋਂ ਸਖਤ ਨਫ਼ਰਤ ਵੀ ਕਰਦੇ ਆ ਤੇ ਇਹਨਾਂ ਨੂੰ ਚੇਤਾਵਨੀ ਤੇ ਅਸੀਂ ਵਾਰਨਿੰਗ ਵੀ ਦਿੰਨੇ ਆ, ਕਿਉਂਕਿ ਬਾਹਰ ਬੈਠ ਕੇ ਜਿੱਦਾਂ ਦੀਆਂ ਗੱਲਾਂ ਕਰਦਾ, ਜੇ ਹਿੰਮਤ ਹੈ ਤੇ Punjab ਦੇ ਵਿੱਚ ਆ ਕੇ ਗੱਲ ਕਰਨ। ਔਰ ਅਸੀਂ ਇਹਨੂੰ ਦੱਸਣਾ ਚਾਹੁੰਦੇ ਆ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਸਾਡੇ ਰਹਿਬਰ ਨੇ। ਅਸੀਂ ਚੌਦਾਂ ਤਰੀਕ ਨੂੰ ਉਹਨਾਂ ਦੇ ਜਨਮ ਦਿਹਾੜੇ ਦੇ ਉੱਤੇ ਡੰਡੇ ਤੇ ਝੰਡੇ ਨਾਲ ਉਹਨਾਂ ਦੇ ਬੁੱਤਾਂ ਦੀ ਜਿਹੜੀ ਰਾਖੀ ਕਰਾਂਗੇ।
ਅਸੀਂ ਇਦਾਂ ਦੇ ਲੋਕਾਂ ਦੀਆਂ ਗਿੱਦੜ ਭਬਕੀਆਂ ਤੋਂ ਡਰਨ ਵਾਲੇ ਨਹੀਂ ਤੇ ਇਹਨਾਂ ਨੂੰ ਸਖਤ ਚੇਤਾਵਨੀ ਕਿ ਬਾਜ ਆ ਜਾਓ, ਨਹੀਂ ਤਾਂ ਜੋ ਸਾਡਾ ਸਮਾਜ ਹੈ ਉਹ ਇਹਨਾਂ ਦੇ ਨਾਲ ਜੋ ਹਸ਼ਰ ਕਰੇਗਾ, ਇਹ ਮੈਨੂੰ ਲੱਗਦਾ ਕਿ ਉਹ ਅੱਜ ਤੱਕ ਇਤਿਹਾਸ ਦੇ ਵਿੱਚ ਕਿਸੇ ਦਾ ਨਹੀਂ ਹੋਇਆ ਹੋਣਾ। ਔਰ ਮੈਨੂੰ ਇਹ ਵੀ ਗੱਲ ਦੀ ਫੁੱਲ ਯਕੀਨ ਹੈ ਕਿ ਜਿਹੜਾ ਸਾਡਾ ਸਿੱਖ ਸਮਾਜ ਹੈ ਉਹ ਕਦੇ ਵੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਬਾਰੇ ਕੋਈ ਗਲਤ ਬਿਆਨਬਾਜ਼ੀ ਨਹੀਂ ਕਰ ਸਕਦਾ, ਕਿਉਂਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਜੇ ਉਹ ਸਭ ਤੋਂ ਵੱਧ ਚੰਗਾ ਸਮਝਦੇ ਸੀ ਤਾਂ ਸਿੱਖ ਧਰਮ ਨੂੰ ਸਮਝਦੇ ਸੀ। ਸਿੱਖ ਧਰਮ ਤੋਂ ਬਾਅਦ ਉਹਨਾਂ ਨੇ ਬੁੱਧ ਧਰਮ ਨੂੰ ਅਪਣਾਇਆ। ਤੋ ਇਸ ਲਈ ਅੱਜ ਸਾਡੇ Punjab ਦੀ ਇਸ ਫਿਜ਼ਾ ਦੇ ਵਿੱਚ ਜਿਹੜਾ ਇਹ ਨਫ਼ਰਤ ਦੇ ਬੀਜ ਬੀਜਣ ਦੀ ਕੋਸ਼ਿਸ਼ ਕਰ ਰਿਹਾ, Punjab ਦੀ ਜ਼ਰਖੇਜ਼ ਧਰਤੀ ਉੱਤੇ ਹਰ ਤਰ੍ਹਾਂ ਦਾ ਬੀਜ ਤਾਂ ਬੀਜਿਆ ਜਾ ਸਕਦਾ, ਪਰ ਨਫ਼ਰਤ ਦਾ ਬੀਜ ਕਦੇ ਵੀ ਨਹੀਂ ਬੀਜਿਆ ਜਾ ਸਕਦਾ। ਸੋ ਇਸ ਲਈ ਅਸੀਂ ਇਹਨੂੰ ਸਖਤ ਸ਼ਬਦਾਂ 'ਚ ਚੇਤਾਵਨੀ ਦਿੰਦੇ ਹਾਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਰ, ਇੱਕ ਸਵਾਲ ਇਹ ਹੈ ਕਿ ਜੇ ਆਪਾਂ ਇੰਨੀ ਖਿਲਾਫਤ ਵੀ ਕਰ ਰਹੇ ਹਾਂ, ਮੋਸਟ ਵਾਂਟਡ 'ਚ ਵੀ ਨਾਂ ਹੈ ਉਸ ਗੁਰਪਤਵੰਤ ਸਿੰਘ ਪੰਨੂ ਦਾ, ਆਪਾਂ ਕੇਂਦਰ ਸਰਕਾਰ ਨਾਲ ਕੋਈ ਗੱਲਬਾਤ ਕਰ ਰਹੇ ਹਾਂ?
ਗਿਆਸਪੁਰਾ ਸਾਹਿਬ,
ਕਿਉਂਕਿ ਮੋਦੀ ਜੀ ਤਾਂ ਜਾ ਰਹੇ ਨੇ ਯੂ ਐਸ ਏ, ਮੋਦੀ ਜੀ ਦਾ ਕੈਨੇਡਾ ਦੇ ਰਿਲੇਸ਼ਨ ਵਧੀਆ ਨਹੀਂ ਹੈਗੇ, ਪਰ ਯੂ ਐਸ 'ਚ ਵੀ ਹੈਗਾ ਪੰਨੂ, ਤੇ ਉਧਰ ਕੁਝ ਗੱਲ ਕਰ ਸਕਣ, ਆਪਾਂ ਕੁਝ ਕਰ ਰਹੇ ਹਾਂ ਇਹਦੇ ਲਈ, ਕੋਈ ਲੈਟਰ ਲਿਖ ਰਹੇ ਹਾਂ ਕੁਝ?
ਬਿਲਕੁਲ, Punjab ਸਰਕਾਰ ਸਮੇਂ-ਸਮੇਂ ਦੇ ਉੱਤੇ ਇਹ ਜੋ Punjab ਦੇ ਵਿੱਚ ਅੱਗ ਲਾਉਣ ਵਾਲੀਆਂ ਕਾਰਵਾਈਆਂ ਜਾਂ ਗੱਲਾਂ ਕਰ ਰਹੇ ਆ, ਇਹਨਾਂ ਦੇ ਖਿਲਾਫ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਹਮੇਸ਼ਾ ਜਦੋਂ ਵੀ ਗੱਲ ਕਰਦੇ ਆ, ਕਿਉਂਕਿ ਜਦੋਂ ਸੁਰੱਖਿਆ ਦਾ ਮੁੱਦਾ ਆਉਂਦਾ ਉਦੋਂ ਹਮੇਸ਼ਾ ਕੇਂਦਰ ਦੇ ਨਾਲ ਗੱਲ ਹੁੰਦੀ ਹੈ। ਤੇ ਮੈਂ ਵੀ ਤੁਹਾਡੇ ਜਰੀਏ, ਪ੍ਰੈਸ ਜਰੀਏ ਕੇਂਦਰ ਨੂੰ ਅਪੀਲ ਕਰਦਾ ਕਿ ਇਦਾਂ ਦੇ ਧਾ ਲੋਕਾਂ ਦੇ ਜਜ਼ਬਾਤਾਂ ਨੂੰ ਭੜਕਾ ਕੇ ਜਿਹੜੇ ਲੋਕ Punjab ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਗਿਆਸਪੁਰਾ ਸਾਹਿਬ, ਇਸ ਤੋਂ ਪਹਿਲਾਂ ਵੀ ਦੇਖਿਆ ਗਿਆ ਕਿ ਜਦੋਂ ਵੀ ਗੁਰਪਤਵੰਤ ਸਿੰਘ ਪੰਨੂ ਨੇ ਧਮਕੀ ਦਿੱਤੀ ਹੈ, ਫਿਰ ਭਾਵੇਂ ਉਹ ਸਰਕਾਰੀ ਬਿਲਡਿੰਗਾਂ ਦੇ ਉੱਤੇ ਜਾ ਕੇ ਖਾਲਿਸਤਾਨ ਦਾ ਝੰਡਾ ਲਾਉਣ ਦੀ ਗੱਲ ਹੋਵੇ ਜਾਂ ਫਿਰ ਸਰਕਾਰੀ ਬਿਲਡਿੰਗਸ ਦੇ ਬਾਹਰ ਖਾਲਿਸਤਾਨ ਜ਼ਿੰਦਾਬਾਦ ਲਿਖਣ ਦੀ ਗੱਲ ਹੋਵੇ, ਕਿਤੇ ਨਾ ਕਿਤੇ ਕਿਤੇ ਨਾ ਕੁਝ ਥਾਵਾਂ ਦੇ ਉੱਤੇ ਇਹਨਾਂ ਮਨਸੂਬਿਆਂ ਦੇ ਵਿੱਚ ਕਾਮਯਾਬ ਵੀ ਹੋ ਜਾਂਦੇ ਨੇ। ਤਾਂ ਉਸ ਨੂੰ ਹੁਣ ਕਿਸ ਤਰੀਕੇ ਟਾਲਿਆ ਜਾਏਗਾ? ਕਿਉਂਕਿ ਜੇਕਰ ਵਾਰਨਿੰਗ ਦਿੱਤੀ ਹੈ ਤਾਂ ਆਪ ਤਾਂ ਉਹ ਇੱਥੇ ਆਣ ਹੋ ਰਿਹਾ, ਪਰ ਉਸ ਦੇ ਗੁਰਗੇ ਜਿਹੜੇ ਇੱਥੇ ਬਹੁਤ ਐਕਟਿਵ ਹੋ ਜਾਂਦੇ।
ਨਹੀਂ, ਦੇਖੋ, ਪੰਨੂ ਸਿਰਫ ਤੇ ਸਿਰਫ ਬੜਕ ਮਾਰਦਾ ਹੈ ਤੇ ਕਹਿੰਦੇ ਆ ਨਾ ਕਿ ਡੱਬੂ ਅੱਗ ਲਾਇਆ ਡੱਬੂ ਕੰਧ ਤੇ, ਇਹਦਾ ਉਹ ਹੁਣ ਤੱਕ ਦਾ ਰਿਕਾਰਡ ਰਿਹਾ। ਔਰ ਅਸੀਂ ਇਹਨੂੰ ਚੇਤਾਵਨੀ ਦਿੰਦੇ ਹਾਂ, ਸਾਡਾ ਕੱਲਾ ਕੱਲਾ ਵਲੰਟੀਅਰ, ਕੱਲੇ ਕੱਲੇ ਸਾਡੇ ਐਮਐਲਏ ਸਾਹਿਬਾਨ, ਅਸੀਂ ਜੋ ਵੀ ਸਾਡੇ ਸਤਿਕਾਰਯੋਗ ਸਾਡੇ ਰਹਿਬਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਲੱਗੇ ਆ, ਉਹਨਾਂ ਦੇ ਅੱਗੇ ਅਸੀਂ ਉਹਨਾਂ ਨੂੰ ਨਮਨ ਕਰਾਂਗੇ। ਚੌਦਾਂ ਤਰੀਕ ਨੂੰ ਅਸੀਂ ਸਾਰੇ ਜਾਣੇ ਆਪ ਉੱਥੇ ਜਾਵਾਂਗੇ ਤਾਂ ਕਿ ਜਿਹੜਾ ਕੋਈ ਇਦਾਂ ਦਾ ਆਵੇ ਉਹਨੂੰ ਅਸੀਂ ਆਪ ਸਬਕ ਸਿਖਾ ਸਕੀਏ। ਪਰ ਮੈਨੂੰ ਇਸ ਗੱਲ ਦਾ ਯਕੀਨ ਆ ਕਿ Punjab ਦੇ ਜਿਹੜੇ ਲੋਕ ਨੇ, ਇਦਾਂ ਦੇ ਲੋਕਾਂ ਨੂੰ ਜਦੋਂ ਮੂੰਹ ਲਾਉਣੋਂ ਹਟ ਜਾਂਦੇ ਆ ਤਾਂ ਫੇਰ ਇਹ ਇਦਾਂ ਦੀਆਂ ਆਪਸ ਦੇ ਵਿੱਚ ਜਾਤੀ ਰੰਜਿਸ਼ਾਂ ਇੱਕ ਦੂਜੇ ਦੇ ਵਿੱਚ ਫੈਲਾ ਕੇ ਆਪਣੇ ਮਨਸੂਬੇ ਸਿੱਧੇ ਕਰਨ ਦੀ ਕੋਸ਼ਿਸ਼ ਕਰਦੇ ਆ। ਔਰ ਮੈਂ ਉਹਨਾਂ ਲੋਕਾਂ ਨੂੰ ਵੀ ਚੇਤਾਵਨੀ ਦਿੰਦਾ ਔਰ ਨੌਜਵਾਨਾਂ ਨੂੰ ਵੀ ਕਹਿਣਾ ਕਿ ਇਹ ਜਿਹੜੇ ਲੋਕ ਨੇ ਇਹ ਸਿਰਫ ਤੇ ਸਿਰਫ ਸਾਨੂੰ ਇੱਕ ਚਾਰੇ ਵਜੋਂ ਵਰਤ ਰਹੇ ਆ। ਸਾਨੂੰ ਸਾਡੇ ਨਾਂ ਦੇ ਉੱਤੇ ਇਹ ਸਿਰਫ ਤੇ ਸਿਰਫ ਆਪਣੀਆਂ ਸਿਆਸੀ ਰੋਟੀਆਂ ਸੇਕ ਰਹੇ ਆ। ਇਹ ਲੋਕ ਇਹਨਾਂ ਦੇ ਬਹਿਕਾਵੇ ਦੇ ਵਿੱਚ ਨਾ ਆਉਣ, ਕਿਉਂਕਿ ਇਹਦਾ ਜਿਹੜਾ ਖਮਿਆਜਾ ਵਾ ਉਹ ਸਾਡੇ ਸਤਿਕਾਰਯੋਗ ਨੌਜਵਾਨਾਂ ਨੂੰ ਹੀ ਭੁਗਤਣਾ ਪੈਂਦਾ।
ਗਿਆਸਪੁਰਾ ਸਾਹਿਬ, ਆਪਾਂ ਬਾਹਰਲੇ ਵਿਦੇਸ਼ 'ਚ ਬੈਠੇ ਜਿਹੜੇ ਆਤੰਕੀ ਨੇ ਉਹਨਾਂ ਦੀ ਗੱਲ ਕਰ ਰਹੇ ਹਾਂ।